ਸਤਿ ਸ਼੍ਰੀ ਅਕਾਲ ਦੋਸਤੋ। Saudi Arab ਵਿੱਚ ਦੋ ਭਾਰਤੀਆਂ ਦੇ ਸਿਰ ਕਲਮ ਕਰ ਦੇਣ ਦੀ ਖਬਰ ਹੈ। ਦੋਵੇਂ ਪੰਜਾਬੀ ਸਨ। 28 ਫਰਵਰੀ ਨੂੰ ਦੋਵਾਂ ਨੂੰ ਸਜ਼ਾਏ ਮੌਤ ਦਿੱਤੀ ਗਈ, ਦੋਨਾਂ ਦੇ ਸਿਰ ਕਲਮ ਕਰ ਦਿੱਤੇ ਗਏ। 48 ਦਿਨਾਂ ਬਾਅਦ ਵਿਦੇਸ਼ ਮੰਤਰਾਲੇ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਪਰਿਵਾਰਾਂ ਦਾ ਕਲੇਮ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਜੀਅ ਜਿਹੜੇ ਨੇ ਉਹ ਮਾਰ ਮੁਕਾਏ ਗਏ ਨੇ। ਇਹ ਨਾਕਾਮੀ ਵਾਲੀ ਗੱਲ ਹੈ, ਨਾਲਾਇਕੀ ਵਾਲੀ ਗੱਲ ਹੈ, ਵਿਦੇਸ਼ ਮੰਤਰਾਲੇ ਦੀ ਵੀ ਤੇ ਉੱਥੇ ਦੇ ਦੂਤਘਰ ਦੀ ਵੀ, ਰਾਜਦੂਤ ਦੀ ਵੀ, ਜਿਹੜੇ ਡਿਪਲੋਮੈਟਸ ਉੱਥੇ ਹੈਗੇ ਨੇ ਉਹਨਾਂ ਦੀ ਵੀ। ਹੁਸ਼ਿਆਰਪੁਰ ਦਾ ਸਤਵਿੰਦਰ ਕੁਮਾਰ, ਪਿੰਡ ਸਫਦਰਪੁਰਾ ਕੁੱਲੀਆਂ ਦਾ ਰਹਿਣ ਵਾਲਾ, ਉਹਦੀ ਪਤਨੀ ਸੀਮਾ ਰਾਣੀ ਤੇ ਦੂਜੇ ਬੰਨੇ ਹਰਜੀਤ ਸਿੰਘ, ਪਿੰਡ ਕੁੱਬਾ, ਜ਼ਿਲ੍ਹਾ ludhiana ਦਾ ਰਹਿਣ ਵਾਲਾ, ਉਹਦੇ ਬਜ਼ੁਰਗ ਪਿਤਾ ਨੇ ਬੁੱਧ ਸਿੰਘ, 70 ਸਾਲ ਦੇ ਦੱਸੇ ਜਾਂਦੇ ਨੇ, ਮਾਤਾ ਜਸਵਿੰਦਰ ਕੌਰ ਹੈ, 67 ਸਾਲਾਂ ਦੀ ਦੱਸੀ ਜਾਂਦੀ ਹੈ। ਲੈਂਡਲੈਸ ਲੇਬਰਰ ਨੇ, ਯਾਨੀ ਕਿ ਜ਼ਮੀਨ ਨਹੀਂ ਹੈ, ਕਾਮੇ ਨੇ, ਖੇਤੀ ਕਾਮੇ ਨੇ। ਭਰਾ ਉਹਦਾ ਗੁਰਦੇਵ ਸਿੰਘ, ਇਹ ਸੱਤਾਂ ਭਾਈਆਂ ਭੈਣਾਂ ਵਿੱਚੋਂ ਸਭ ਤੋਂ ਛੋਟਾ ਸੀ। ਇਹਦੀਆਂ 5 ਭੈਣਾਂ, 2 ਭਰਾ। ਪਰਿਵਾਰ ਨੇ ਦੱਸਿਆ ਕਿ 2007 ਵਿੱਚ ਕਰਜ਼ਾ ਚੁੱਕ ਕੇ ਭੇਜਿਆ ਸੀ 2 ਲੱਖ ਰੁਪਏ ਉਸ ਵੇਲੇ। ਅੱਜ 12 ਸਾਲਾਂ ਬਾਅਦ ਵੀ ਅਜੇ ਉਹ ਕਰਜ਼ਾ ਲੱਥਾ ਨਹੀਂ। 5 ਭੈਣਾਂ ਵਿਆਹੁਣੀਆਂ ਸਨ ਉਦੋਂ। ਇਸ ਕਰਕੇ ਮਿਹਨਤ ਮੁਸ਼ੱਕਤ ਲਈ ਆਪਾਂ ਪਰਦੇਸ ਜਾਂਦੇ ਹਾਂ, ਪ੍ਰਵਾਸ ਕਰਦੇ ਹਾਂ, ਪਰ ਪਤਾ ਨਹੀਂ ਸੀ ਭੈਣਾਂ ਨੂੰ, ਭਰਾ ਨੂੰ, ਮਾਪਿਆਂ ਨੂੰ, ਹੋਰਾਂ ਨੂੰ ਕਿ ਸ਼ਕਲ ਵੀ ਵੇਖਣੀ ਨਸੀਬ ਨਹੀਂ ਹੋਵੇਗੀ। 2012 ਵਿੱਚ ਵਿੱਚੋਂ ਉਹ ਘਰ ਵੀ ਆਇਆ, ਮੰਗਣੀ ਹੋਈ, ਪਰ ਜਦ ਇਸ ਮਾਮਲੇ 'ਚ ਫੜਿਆ ਗਿਆ ਤਾਂ ਮੰਗਣੀ ਟੁੱਟ ਗਈ। ਉੱਥੇ ਅਲ ਮਜੀਦ ਕੰਪਨੀ ਵਿੱਚ ਡਰਾਈਵਰ ਸੀ। ਭਰਾ ਦਾ ਕਹਿਣਾ ਹੈ ਕਿ 24 ਫਰਵਰੀ ਨੂੰ ਜੇਲ੍ਹ ਵਿੱਚੋਂ ਉਹਨੇ ਗੱਲਬਾਤ ਕੀਤੀ ਭਰਾ ਨਾਲ, ਭਰਾ ਨੇ ਭਰਾ ਨਾਲ ਗੱਲਬਾਤ ਕੀਤੀ। ਉਹਨੇ ਕਿਹਾ ਵੀ ਮੈਂ ਕੋਈ ਕਤਲ ਨਹੀਂ ਕੀਤਾ, ਇਹ ਝੂਠਾ ਕੇਸ ਹੈ, ਮੇਰਾ ਕੁਝ ਕਰੋ। 7 ਮਾਰਚ ਨੂੰ ਜਾ ਕੇ ਕੋਈ ਇੱਕ ਫੋਨ ਆਉਂਦਾ ਜਿਹਦੇ 'ਚ ਕਿਹਾ ਜਾਂਦਾ ਕਿ ਤੁਹਾਡਾ ਕਿਹੜਾ ਬੰਦਾ ਉਹਦਾ ਸਿਰ ਕਲਮ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦਾ ਹੀ ਫੋਨ ਦੂਜੇ ਪਾਸੇ ਵੀ ਆਉਂਦਾ। ਬਿਨਾਂ ਸੂਚਿਤ ਕੀਤੇ ਕਿਆ ਇਹ ਫਾਂਸੀ ਦੇਣ ਦਾ ਕੇਸ ਹੈ? ਕਿਆ Saudi Arab ਨੇ ਪਰਿਵਾਰਾਂ ਨੂੰ, ਭਾਰਤੀ ਦੂਤਘਰ ਨੂੰ, ਭਾਰਤੀ ਵਿਦੇਸ਼ ਮੰਤਰਾਲੇ ਨੂੰ, ਦੇਸ਼ ਨੂੰ ਦੱਸਣ ਦੀ ਲੋੜ ਨਹੀਂ ਸਮਝੀ ਕਿ ਦੋ ਵਿਅਕਤੀ ਤੁਹਾਡੇ ਜਿਹੜੇ ਨੇ ਉਹ ਅਸੀਂ ਉਹਨਾਂ ਦੇ ਸਿਰ ਕਲਮ ਕਰ ਰਹੇ ਹਾਂ? ਕਿਹਾ ਇਹ ਜਾਂਦਾ ਕਿ ਪਹਿਲਾਂ 4 ਸਾਲ ਦੀ ਸਜ਼ਾ ਹੋਈ ਸੀ ਤੇ ਉਸ ਤੋਂ ਬਾਅਦ ਕੇਸ ਅੱਗੇ ਦੀ ਅੱਗੇ ਵੱਧਦਾ ਗਿਆ।
ਆਪਣਾ ਹੀ ਦੋਸਤ ਸੀ ਉਹਨਾਂ ਦਾ ਆਰਿਫ ਇਮਾਮੁਦੀਨ, ਉਹਦੇ ਕਤਲ ਦੇ ਮਾਮਲੇ 'ਚ ਫੜੇ ਗਏ। ਕਿਹਾ ਜਾਂਦਾ, ਜੋ ਖਬਰਾਂ ਨੇ ਉਹ ਇਹ ਨੇ ਕਿ ਬਈ ਇਹ ਤਿੰਨੇ ਜਣੇ ਰਲ ਕੇ ਕੋਈ ਅਪਰਾਧਿਕ ਕੰਮਾਂ 'ਚ ਲਿਪਤ ਸਨ ਤੇ ਜਦੋਂ ਇਹ ਤਿੰਨਾਂ 'ਚ ਜਦੋਂ ਪੈਸਿਆਂ ਦੀ ਵੰਡ ਦੀ ਗੱਲ ਹੋਈ ਤਾਂ ਉਦੋਂ ਫਿਰ ਰੌਲਾ ਪੈ ਗਿਆ, ਰੌਲੇ 'ਚ ਕੁੱਟਮਾਰ ਹੋਈ ਹੋਏਗੀ ਤੇ ਇਮਾਮੁਦੀਨ ਜਿਹੜਾ ਸੀ ਉਹਦੀ ਮੌਤ ਹੋ ਗਈ। ਹੁਣ ਪਹਿਲਾਂ ਤਾਂ ਇਹ ਸ਼ਰਾਬ ਪੀ ਕੇ ਰੌਲਾ ਪਾਉਣ ਦੇ ਦੋਸ਼ 'ਚ ਫੜੇ ਗਏ। ਫਿਰ ਪੁਲਿਸ ਨੇ ਕਲੇਮ ਕੀਤਾ ਕਿ ਭੇਤ ਖੁੱਲ੍ਹਾ ਕਿ ਵੀ ਇਹ ਇਹਨਾਂ ਨੇ ਤਾਂ ਕਤਲ ਕੀਤਾ ਸੀ ਇਮਾਮੁਦੀਨ ਦਾ। ਇੱਕ ਜਣਾ 2007 'ਚ ਗਿਆ, ਦੂਸਰਾ 2013 'ਚ ਗਿਆ, 2015 'ਚ ਕਤਲ ਹੁੰਦਾ। 31 ਮਈ 2017 ਨੂੰ ਅਦਾਲਤ ਨੇ ਸਖਤ ਧਾਰਾਵਾਂ ਜੋੜ ਦਿੱਤੀਆਂ। 19 ਜੂਨ 2017 ਨੂੰ ਘਰ ਵਾਲਿਆਂ ਨੂੰ ਦੱਸਿਆ ਗਿਆ ਕਿ ਮਾਮਲਾ ਫਲਾਵਾਂ ਫਲਾਣਾ ਧਾਰਾ 'ਚ ਦਰਜ ਹੈ। 18 ਫਰਵਰੀ 2019 ਨੂੰ ਦੱਸਿਆ ਗਿਆ ਕਿ ਭਾਰਤੀ ਦੂਤਾਵਾਸ ਦੇ ਅਧਿਕਾਰੀ ਨੇ ਜੇਲ੍ਹ ਦਾ ਦੌਰਾ ਕਰਕੇ ਮਾਮਲੇ ਦੀ ਜਾਣਕਾਰੀ ਲਈ ਹੈ। 28 ਫਰਵਰੀ ਨੂੰ ਐਮਬੈਸੀ ਨੂੰ Saudi Arab ਦੀ ਗਵਰਨਮੈਂਟ ਵੱਲੋਂ ਇਹ ਦੱਸ ਦਿੱਤਾ ਗਿਆ ਕਿ ਦੋਨਾਂ ਦੇ ਸਿਰ ਕਲਮ ਕਰ ਦਿੱਤੇ ਗਏ ਨੇ। ਫਿਰ 5 ਮਾਰਚ ਨੂੰ ਜਾਣਕਾਰੀ ਦਿੱਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤੇਦਾਰਾਂ ਨੂੰ ਦੱਸਿਆ ਜਾ ਰਿਹਾ ਤੇ ਇਹ ਵੀ ਕਿਹਾ ਗਿਆ ਕਿ ਬਈ ਮ੍ਰਿਤਕ ਦੇਹਾਂ, ਡੈੱਡ ਬਾਡੀਜ਼ ਵਾਪਸ ਨਹੀਂ ਮਿਲਣੀਆਂ। ਉੱਥੇ ਦਾ ਕਾਨੂੰਨ ਇਹ ਹੈ ਕਿ ਅਸੀਂ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਦਿੰਦੇ ਹਾਂ ਉਹਨਾਂ ਦੀਆਂ ਡੈੱਡ ਬਾਡੀਜ਼ ਨਹੀਂ ਦਿੰਦੇ। ਹਾਂ, 2 ਮਹੀਨੇ ਬਾਅਦ ਜਿਹੜਾ ਡੈਥ ਸਰਟੀਫਿਕੇਟ ਹੈ ਉਹ ਜ਼ਰੂਰ ਦੇਵਾਂਗੇ। ਹੁਣ ਗੱਲ ਇਹ ਹੈ ਕਿ ਆਪਣੀ ਸਰਕਾਰ ਕਦੋਂ ਜਾਗੀ? ਆਪਣੀ ਸਰਕਾਰ ਉਦੋਂ ਜਾਗੀ ਜਦੋਂ ਸਤਵਿੰਦਰ ਦੀ ਪਤਨੀ ਸੀਮਾ ਰਾਣੀ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾਈ। ਇਹ ਪਟੀਸ਼ਨ ਇਸ ਕਰਕੇ ਪਾਣੀ ਪਈ ਵੀ ਉਹਨਾਂ ਨੂੰ ਪਹਿਲੇ ਫੋਨ ਆਇਆ, ਫੋਨ ਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਡੇ ਬੰਦੇ ਨੂੰ ਦਾ ਸਿਰ ਕਲਮ ਕਰ ਦਿੱਤਾ ਗਿਆ, ਉਹਨੂੰ ਮੌਤ ਦੀ ਸਜ਼ਾ ਦੇ ਦਿੱਤੀ ਗਈ ਹੈ। ਹੁਣ ਉਹਨਾਂ ਦਾ ਦਾਅਵਾ ਇਹ ਹੈ ਕਿ ਇਹ ਕਿਉਂਕਿ ਇੰਟਰਨੈਟ ਕਾਲ ਸੀ, ਇਸ ਕਰਕੇ ਪਤਾ ਹੀ ਨਹੀਂ ਲੱਗ ਸਕਿਆ, ਵਾਪਸ ਜਾ ਨਹੀਂ ਸਕੀ, ਹੋ ਨਹੀਂ ਸਕੀ ਦੁਬਾਰਾ ਗੱਲ, ਤੇ ਇਸ ਕਰਕੇ ਉਹ ਅਣਅਧਿਕਾਰਤ ਜਿਹੀ ਗੱਲ ਰਹਿ ਗਈ। ਪਰ ਨੈਚੁਰਲੀ ਪਰਿਵਾਰਾਂ ਨੂੰ ਫਿਕਰ ਤਾਂ ਪੈ ਹੀ ਗਿਆ। ਹਾਈ ਕੋਰਟ ਨੇ ਇੱਕ ਹਫ਼ਤਾ ਦਿੱਤਾ ਵਿਦੇਸ਼ ਮੰਤਰਾਲੇ ਨੂੰ ਵੀ ਤੁਸੀਂ ਵੀ ਦੱਸੋ ਵੀ ਇਹਨਾਂ ਦੇ ਬੰਦਾ ਕਿੱਥੇ ਹੈ। ਫਿਰ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ, ਵਿਦੇਸ਼ ਮੰਤਰਾਲੇ ਨੇ ਦੱਸਿਆ ਕਿ ਹਾਂਜੀ, ਉਹ ਤਾਂ ਜੀ 28 ਫਰਵਰੀ ਨੂੰ ਉਹਨਾਂ ਦਾ ਸਿਰ ਕਲਮ ਕੀਤਾ ਜਾ ਚੁੱਕਿਆ।
ਸਰਕਾਰੀ ਕੰਮ ਕਿਵੇਂ ਚੱਲਦੇ ਨੇ, ਚਿੱਠੀਆਂ ਫਾਈਲਾਂ ਕਿਵੇਂ ਖਿਸਕਦੀਆਂ ਨੇ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਪਰ ਇੰਨੀ ਕੋਤਾਹੀ ਵਿਦੇਸ਼ ਮੰਤਰਾਲੇ ਵਿੱਚ, ਅੰਬੈਸੀਆਂ ਵਿੱਚ, ਉਂਝ ਅੰਬੈਸੀਆਂ ਵਿੱਚ ਕਈ ਵਾਰ ਅਸੀਂ ਪੜ੍ਹਦੇ ਰਹਿੰਦੇ ਹਾਂ ਕਿ ਉੱਥੇ ਗਏ ਲੋਕਾਂ ਨਾਲ ਦੁਰਵਿਹਾਰ, ਲੋਕਾਂ ਪ੍ਰਤੀ ਅਣਗਹਿਲੀ ਦੇ ਮਾਮਲੇ, ਲੋਕਾਂ ਨੂੰ ਠੀਕ ਤਰ੍ਹਾਂ ਨਾਲ ਅਟੈਂਡ ਨਾ ਕਰਨ ਦੇ ਮਾਮਲੇ, ਪਰ ਉਹ ਕਈ ਵਾਰ ਉਹਨਾਂ ਨੂੰ ਛੋਟੀਆਂ-ਮੋਟੀਆਂ ਗੱਲਾਂ ਆਪਾਂ ਮੰਨ ਕੇ ਛੱਡ ਦਿੰਦੇ ਹਾਂ, ਉਹ ਛੱਡੀਆਂ ਜਾਂਦੀਆਂ ਨੇ, ਲੋਕ ਵੀ ਛੱਡ ਦਿੰਦੇ ਨੇ, ਲੋਕਾਂ ਕੋਲ ਵੀ ਇੰਨਾ ਸਮਾਂ ਨਹੀਂ ਕਿ ਉਹ ਕਿਸੇ ਗੱਲ ਨੂੰ ਇੰਨਾ ਖਿੱਚਣ। videsh mantri sushma swaraj ਵੀ ਉੱਦਾਂ ਕਾਫੀ ਪ੍ਰੋਐਕਟਿਵ ਰੋਲ ਪਲੇ ਕਰਦੇ ਨੇ, ਸਾਰੀਆਂ ਗੱਲਾਂ ਲਈ ਸਾਹਮਣੇ ਆਉਂਦੇ ਨੇ, ਟਵਿੱਟਰ ਤੇ ਵੀ ਸਾਹਮਣੇ ਆਉਂਦੇ ਨੇ, ਸਮੱਸਿਆਵਾਂ ਨੂੰ ਰਿਸਪੌਂਡ ਕਰਦੇ ਨੇ ਲੋਕਾਂ ਦੀਆਂ ਨੂੰ। ਪਰ ਇਹ ਗਲਤੀ ਬਹੁਤ ਵੱਡੀ ਹੈ। ਉਹਨਾਂ ਦਾ ਹੀ ਮੰਤਰਾਲਾ, ਆਪਣਾ ਹੀ ਦੇਸ਼ ਹੈ, ਆਪਣੇ ਹੀ ਦੇਸ਼ ਦੇ ਲੋਕ ਨੇ। ਗੱਲ ਇਹ ਹੈ ਕਿ ਜਿਹੜੀਆਂ ਐਮਬੈਸੀਜ਼ ਬਣੀਆਂ ਹੋਈਆਂ ਨੇ ਜਾਂ ਕੌਂਸੂਲੇਟਸ ਬਣੇ ਹੋਏ ਨੇ, ਉਹਨਾਂ ਦੀ ਵਰਕਿੰਗ ਦਾ ਫਰਕ ਥੋੜ੍ਹਾ ਥੋੜ੍ਹਾ ਜ਼ਰੂਰ ਦੇਖਣ ਨੂੰ ਆਉਂਦਾ। ਮੰਨਿਆ ਜਾਂਦਾ ਕਿ ਜਿਹੜੇ ਵੱਡੇ ਦੇਸ਼ ਨੇ ਔਰ ਜਿੱਥੇ ਜ਼ਿਆਦਾ ਪੜ੍ਹੇ ਲਿਖੇ ਲੋਕ ਜਾਂਦੇ ਨੇ, ਜਿੱਥੇ ਪੈਸੇ ਵਾਲੇ ਲੋਕ ਜਾਂਦੇ ਨੇ, ਉੱਥੇ ਹੋਰ ਤਰੀਕੇ ਨਾਲ ਉਹਨਾਂ ਨਾਲ ਡੀਲ ਕੀਤਾ ਜਾਂਦਾ ਐਮਬੈਸੀਜ਼ ਵੱਲੋਂ, ਡਿਪਲੋਮੈਟਸ ਵੱਲੋਂ, ਕੌਂਸੂਲੇਟਸ ਵੱਲੋਂ। ਤੇ ਜਿੱਥੇ ਥੋੜ੍ਹੇ ਲੇਬਰ ਕਲਾਸ ਜਾਂਦੀ ਹੈ, ਜਿੱਥੇ ਘੱਟ ਪੜ੍ਹੇ ਲਿਖੇ ਲੋਕ ਜਾਂਦੇ ਨੇ, ਉੱਥੇ ਉਸ ਤਰ੍ਹਾਂ ਦਾ ਬਿਹੇਵੀਅਰ, ਉਸ ਤਰ੍ਹਾਂ ਦਾ ਵਰਤਾਰਾ, ਉਸ ਤਰ੍ਹਾਂ ਦਾ ਵਤੀਰਾ ਨਹੀਂ ਹੁੰਦਾ। ਹਾਲਾਂਕਿ ਲੋੜ ਜ਼ਿਆਦਾ ਉੱਥੇ ਹੈ। ਕਿਉਂ? ਕਿਉਂਕਿ ਉੱਥੇ ਚੰਗੀਆਂ ਤਨਖਾਹਾਂ ਨਹੀਂ, ਉੱਥੇ ਚੰਗੀਆਂ ਕੰਮ ਦੀਆਂ ਸ਼ਰਤਾਂ ਨਹੀਂ, ਉੱਥੇ ਕੰਮ ਦਾ ਚੰਗਾ ਮਾਹੌਲ ਨਹੀਂ, ਉੱਥੇ ਸ਼ਰਤਾਂ ਵਾਇਓਲੇਟ ਕੀਤੀਆਂ ਜਾਂਦੀਆਂ ਨੇ, ਜਿਹੜੇ EMPLOYERS ਨੇ ਉਹ ਸ਼ਰਤਾਂ ਵਾਇਓਲੇਟ ਕਰਦੇ ਨੇ। ਇੱਧਰੋਂ ਮਾਤੜ ਸਾਥੀ ਹੁੰਦਾ, ਉਹ ਚਲੇ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਕਿੱਥੇ ਕੀ ਸਾਈਨ ਕਰ ਦੇਣੇ ਨੇ। ਉਹ ਕਹਿੰਦਾ ਮੇਰੀ ਨੌਕਰੀ ਲੱਗ ਰਹੀ ਹੈ ਜੀ ਔਰ ਮੈਂ ਬਾਹਰ ਜਾ ਰਿਹਾ ਜੀ, ਬਸ ਮੈਨੂੰ ਇੰਨੀ ਤਨਖਾਹ ਮਿਲ ਜਾਣੀ ਹੈ ਜੀ। ਉਹਨੂੰ ਜੋ ਉਹਦੇ ਨਾਲ ਸ਼ਰਤਾਂ ਕੀਤੀਆਂ ਜਾਂਦੀਆਂ ਨੇ, ਜਿੰਨੀਆਂ ਕੁ ਸਮਝਦਾ, ਉਨੀਆਂ ਵੀ ਅੱਗੋਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਉਹਨਾਂ ਨੂੰ ਕਈ ਵਾਰ ਬੰਧਕ ਬਣਾ ਕੇ ਰੱਖਣ ਦੇ ਕੇਸ ਸਾਹਮਣੇ ਆਉਂਦੇ ਨੇ, ਚੰਗਾ ਖਾਣਾ ਪੀਣਾ ਨਾ ਦੇਣ ਦੇ ਕੇਸ ਸਾਹਮਣੇ ਆਉਂਦੇ ਨੇ, ਚੰਗਾ ਰਹਿਣ ਲਈ ਨਾ ਦੇਣ ਦੇ ਕੇਸ ਸਾਹਮਣੇ ਆਉਂਦੇ ਨੇ, ਤਨਖਾਹਾਂ ਨਾ ਦੇਣ ਦੇ ਔਰ ਲੇਟ ਕਰਨ ਦੇ ਕੇਸ ਸਾਹਮਣੇ ਆਉਂਦੇ ਨੇ। ਪਰ ਦੂਜੇ ਬੰਨੇ ਜਿਹੜੇ ਸਾਡੇ ਭਾਵੇਂ ਕਿਸੇ ਵੀ ਦੇਸ਼ 'ਚ ਤਾਇਨਾਤ ਆਫੀਸਰਸ ਨੇ, ਡਿਪਲੋਮੈਟਸ ਨੇ, ਹਾਂਜੀ, ਔਰ ਜਿਹੜੇ ਵੱਡੀਆਂ ਪੋਜੀਸ਼ਨਾਂ 'ਤੇ ਲੋਕ ਬੈਠੇ ਨੇ, ਉਹਨਾਂ ਦੀਆਂ ਬੜੀਆਂ ਬੜੀਆਂ ਵੱਡੀਆਂ ਤਨਖਾਹਾਂ ਨੇ, ਬੇਸ਼ੁਮਾਰ ਸਹੂਲਤਾਂ ਨੇ, ਫਿਰ ਉਹਨਾਂ ਵੱਲੋਂ ਇੱਦਾਂ ਦੀ ਅਣਗਹਿਲੀ, ਇਹਨੂੰ ਨਾ ਐਕਚੁਅਲੀ ਕ੍ਰਿਮੀਨਲ ਅਣਗਹਿਲੀ ਆਪਾਂ ਕਹਿ ਸਕਦੇ ਹਾਂ। ਕਿਉਂ? ਕਿਉਂਕਿ ਦੇਖੋ ਗੱਲ ਇਹ ਹੈ ਕਿ ਉਹ ਆਪ ਕਲੇਮ ਕਰਦੇ ਸਨ ਪਹਿਲਾਂ, ਉਹਦੇ ਭਰਾ ਨੇ ਦੱਸਿਆ ਕਿ ਮੈਨੂੰ 24 ਫਰਵਰੀ ਨੂੰ, 28 ਫਰਵਰੀ ਨੂੰ ਉਹਨਾਂ ਦਾ ਸਿਰ ਕਲਮ ਕੀਤਾ ਜਾਂਦਾ, 24 ਫਰਵਰੀ ਨੂੰ ਉਹਦਾ ਭਰਾ ਕਹਿੰਦਾ ਇੱਕ ਦਾ ਕਿ ਮੈਨੂੰ ਉਹਦਾ ਫੋਨ ਆਇਆ। ਪਹਿਲੀ ਗੱਲ ਤਾਂ ਉਹਦੀ ਗੱਲ ਤੋਂ ਕੋਈ ਇੱਦਾਂ ਗੱਲ ਨਹੀਂ ਲੱਗੀ ਵੀ ਅੱਜ 24 ਹੈ ਤੇ 28 ਨੂੰ ਉਹਦਾ ਵਿਚਾਰੇ ਦਾ ਖਾਤਮਾ ਹੋ ਜਾਣਾ, ਇਸ ਤਰ੍ਹਾਂ ਦੀ ਗੱਲ ਉਹਨੂੰ ਕੋਈ ਲੱਗੀ ਨਹੀਂ। ਕਹਿੰਦਾ ਵੀ ਨਾ ਉਹਨੇ ਮੈਨੂੰ ਕੋਈ ਗੱਲ ਕੀਤੀ ਹੈ, ਨਾ ਮੈਨੂੰ ਗੱਲ ਲੱਗੀ ਹੈ।
ਤੇ ਦੂਸਰੀ ਗੱਲ ਇਹ ਹੈ ਕਿ ਉਸ ਫੋਨ 'ਚ ਵੀ ਉਹਨੇ ਇਹ ਦਾਅਵਾ ਕੀਤਾ ਵੀ ਮੈਂ ਕੋਈ ਇਸ ਤਰ੍ਹਾਂ ਦਾ ਕਤਲ ਨਹੀਂ ਕੀਤਾ, ਮੇਰੇ ਵਾਸਤੇ ਤੁਸੀਂ ਕੁਝ ਕਰੋ, ਮੈਂ ਕਤਲ ਨਹੀਂ ਕੀਤਾ। ਹਾਂ, ਇਹ ਗੱਲ ਡਿਸਪਿਊਟ ਵੀ ਹੋ ਸਕਦੀ ਹੈ ਕਿ ਹਾਂ ਉਹਨਾਂ ਨੇ ਕੀਤਾ ਸੀ ਜਾਂ ਨਹੀਂ ਕੀਤਾ ਸੀ, ਪਰ ਅਸੀਂ ਇਹ ਸਮਝਦੇ ਹਾਂ, ਮੈਂ ਇਹ ਸਮਝਦਾ ਵਾਂ ਕਿ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਕੁਝ ਗੱਲਾਂ 'ਚ ਆ ਜਾਂਦੇ ਨੇ, ਉਹਨਾਂ ਦੇ ਵੀ ਕੋਈ ਰਾਈਟਸ ਹੁੰਦੇ ਨੇ, ਉਹਨਾਂ ਦੇ ਪਰਿਵਾਰਾਂ ਦੇ ਘੱਟੋ ਘੱਟ ਰਾਈਟਸ ਜ਼ਰੂਰ ਹੁੰਦੇ ਨੇ। ਕਿਉਂ? ਉਹਨਾਂ ਦੇ ਪਰਿਵਾਰ ਮਗਰ ਬੈਠੇ ਨੇ, ਕਿਸੇ ਦੀ ਔਰਤ ਹੈ, ਕਿਸੇ ਦਾ ਭਾਈ ਹੈ, ਕਿਸੇ ਦੀ ਭੈਣ ਹੈ, ਕਿਸੇ ਦੇ ਮਦਰ ਨੇ, ਕਿਸੇ ਦੇ ਫਾਦਰ ਨੇ, ਠੀਕ ਹੈ, ਕਿ ਉਹ ਬਈ ਉਹਨਾਂ ਦਾ ਉਹ ਖਿਆਲ ਕਰਨ। ਉਹਨਾਂ ਦੇ ਮਗਰਲਿਆਂ ਨੂੰ ਤਾਂ ਇੱਕ ਆਸ ਰਹਿੰਦੀ ਹੈ ਨਾ, ਮਗਰਲਿਆਂ ਨੂੰ ਥੋੜ੍ਹਾ ਅਸੀਂ ਸਜ਼ਾ ਦੇ ਸਕਦੇ ਹਾਂ। ਜੇ ਕੋਈ ਗੁਨਾਹ ਕੀਤਾ ਵੀ ਹੈ ਤਾਂ ਕਿਸੇ ਉਸ ਬੰਦੇ ਨੇ ਕੀਤਾ ਜਿਹੜਾ ਉਹ ਉਹਦੀ ਸਜ਼ਾ ਭੁਗਤ ਰਿਹਾ, ਪਰ ਮਗਰਲਿਆਂ ਨੂੰ ਇਹ ਸਜ਼ਾ ਤਾਂ ਨਹੀਂ ਦਿੱਤੀ ਜਾ ਸਕਦੀ ਨਾ ਕਿ ਉਹਨਾਂ ਨੂੰ ਦੱਸਿਆ ਵੀ ਨਾ ਜਾਵੇ ਕਿ ਤੁਹਾਡਾ ਜਿਹੜਾ ਬੰਦਾ ਉਹ ਕਨਵਿਕਟ ਹੋ ਗਿਆ, ਉਹਨੂੰ ਫਲਾਣੇ ਦਿਨ ਫਲਾਣੀ ਸਜ਼ਾ ਦਿੱਤੀ ਜਾਏਗੀ, ਉਹਨੂੰ ਫਲਾਣੇ ਦਿਨ ਉਹਦਾ ਸਿਰ ਹੀ ਕਲਮ ਕਰ ਦਿੱਤਾ ਜਾਏਗਾ। ਇਹ ਤਾਂ ਨਹੀਂ ਨਾ ਕੋਈ ਤਰੀਕਾ ਬਣਦਾ। ਹਾਂ, ਹੁਣ ਇਸ ਮਾਮਲੇ 'ਚ ਇਹ ਗੱਲ ਬਣ ਗਈ ਹੈ, ਅਨਫੋਰਚੂਨੇਟਲੀ ਬਣ ਗਈ ਹੈ। ਹੁਣ ਇਹ ਜਦੋਂ ਗੱਲ ਬਣ ਗਈ ਹੈ ਤਾਂ ਇੱਥੇ ਦੋ ਸਵਾਲ ਆਉਂਦੇ ਨੇ। ਇੱਥੇ ਇੱਕ ਸਵਾਲ ਤਾਂ ਇਹ ਆਉਂਦਾ ਕਿ ਕਿਆ ਸਾਊਦੀ ਅਰੇਬੀਆ ਨੇ ਇਹ ਗਲਤੀ ਕੀਤੀ ਕਿ ਨਾ ਦੱਸਿਆ ਜਾਵੇ, ਜਾਂ ਉੱਥੋਂ ਦੱਸਣ 'ਚ ਕੁਤਾਹੀ ਹੋ ਗਈ? ਜੇ ਉਹ ਹੋਈ, ਉਹ ਵੀ ਬਹੁਤ ਵੱਡੀ ਗੱਲ ਹੈ। ਤੇ ਕਿਆ ਜਾਂ ਫਿਰ ਇਹਨਾਂ ਕੋਲ ਆ ਚੁੱਕੀ ਸੀ ਗੱਲ ਤੇ ਇਹਨਾਂ ਵੱਲੋਂ ਨਹੀਂ ਅੱਗੇ ਪਰਿਵਾਰ ਨੂੰ ਪਹੁੰਚਾਈ ਗਈ, ਇਹ ਵੀ ਆਪਣੇ ਆਪ 'ਚ ਬੜੀ ਵੱਡੀ ਅਣਗਹਿਲੀ ਹੈ। ਔਰ ਇੱਕ ਸਵਾਲ ਹੋਰ ਹੈ ਕਿ ਕਿਆ ਉਹ ਭਾਰਤ ਦੇ ਲੋਕ ਸਨ, ਉਹ ਭਾਰਤ ਦੇ ਵਾਸੀ ਸਨ, ਉਹ ਪੰਜਾਬ ਦੇ ਵਾਸੀ ਸਨ, ਉਹਨਾਂ ਨੂੰ ਅਗਰ ਕੋਈ ਬਾਹਰ ਪ੍ਰੋਬਲਮ ਆਈ ਸੀ ਤੇ ਦੇਖੋ ਹਰ ਕ੍ਰਿਮੀਨਲ ਦਾ ਰਾਈਟ ਹੈ ਕਿ ਉਹਨੂੰ ਲੀਗਲ ਏਡ ਦਿੱਤੀ ਜਾਵੇ। ਕਿਆ ਉਹਨਾਂ ਨੂੰ ਕੋਈ ਲੀਗਲ ਏਡ ਬਾਹਰ ਮਿਲ ਰਹੀ ਸੀ? ਕਿਆ ਉਹਨਾਂ ਦੇ ਕੇਸਾਂ ਦੀ ਪੈਰਵਾਈ ਸਰਕਾਰ ਵੱਲੋਂ ਕੀਤੀ ਜਾ ਰਹੀ ਸੀ ਜਾਂ ਐਮਬੈਸੀ ਵੱਲੋਂ ਕੀਤੀ ਜਾ ਰਹੀ ਸੀ? ਉਹਦਾ ਕੀ ਫੇਟ ਸੀਗਾ? ਕਿਆ ਜੇ ਉਹ ਪੈਰਵਾਈ ਹੋ ਰਹੀ ਸੀ ਤਾਂ ਕਿਆ ਉਸ ਪੈਰਵਾਈ ਕਰਦਿਆਂ ਉਹਨਾਂ ਵਕੀਲਾਂ ਵੱਲੋਂ ਜਿਹੜੇ ਪੇਸ਼ ਹੁੰਦੇ ਸਨ ਉਹਨਾਂ ਵੱਲੋਂ ਇਹ ਸਾਹਮਣੇ ਨਹੀਂ ਗੱਲ ਆਈ ਕਿ ਲਓ ਜੀ ਇਹ ਲੋਕ ਕਨਵਿਕਟ ਹੋ ਗਏ, ਇਹਨਾਂ ਲੋਕਾਂ ਨੂੰ ਫਲਾਂ ਤਰੀਕ ਨੂੰ ਮਤਲਬ ਕਿ ਸਜ਼ਾ ਦਿੱਤੀ ਜਾਏਗੀ? ਸਮਝਿਆ ਇਹ ਵੀ ਜਾ ਰਿਹਾ ਕਿ ਇਹ ਜਿਹੜੇ ਦੋਨੋਂ ਜਣੇ ਸਨ ਇਹ ਬਚਾਏ ਵੀ ਜਾ ਸਕਦੇ ਸਨ। ਇੱਕ ਵਿਊ ਇਹ ਵੀ ਹੈ ਕਿ ਇਹ ਬਚਾਏ ਵੀ ਜਾ ਸਕਦੇ ਸਨ। ਕਿਉਂ? ਸਰਕਾਰਾਂ ਆਪਸ 'ਚ ਬੜੀਆਂ ਗੱਲਾਂ ਕਰਦੀਆਂ ਨੇ। ਸਰਕਾਰ ਭਾਰਤ ਦੀ ਔਰ ਸਰਕਾਰ ਸਾਊਦੀ ਅਰੇਬੀਆ ਦੀ ਮਿੱਤਰਤਾ ਵਾਲੇ ਸੰਬੰਧ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਾਊਦੀ ਪ੍ਰਿੰਸ ਮੁਹੰਮਦ ਬਿਨ ਸਲਮਾਨ, ਉਹ ਇਹ ਕੋਇਨਸੀਡੈਂਸ ਹੀ ਹੋਏਗਾ ਕਿ ਉਹ ਫਰਵਰੀ 'ਚ ਹੀ ਥੋੜ੍ਹੇ ਦਿਨ ਪਹਿਲਾਂ ਜਦੋਂ ਇਹਨਾਂ ਨੂੰ ਸਜ਼ਾ ਦਿੱਤੀ ਗਈ ਉਸ ਤੋਂ ਪਹਿਲਾਂ ਉਹ ਭਾਰਤ ਦਾ ਦੌਰਾ ਕਰਕੇ ਗਏ, ਮੋਦੀ ਜੀ ਨੂੰ ਮਿਲ ਕੇ ਗਏ, ਸਾਡੇ ਪ੍ਰਧਾਨ ਮੰਤਰੀ ਜੀ ਨੂੰ। ਤੇ ਜਦੋਂ ਆਪਸ 'ਚ ਇਸ ਤਰ੍ਹਾਂ ਦੇ ਸੰਬੰਧ ਹੋਣ, ਜੇ ਕੋਈ ਗੱਲ ਇਸ ਤਰ੍ਹਾਂ ਦੀ ਨੋਟਿਸ ਵਿੱਚ ਸੀ, ਜੇ ਉਹਨਾਂ ਦਾ ਖਦਸ਼ਾ ਸੀ ਕਿ ਅਸੀਂ, ਜਾਂ ਉਹ ਕਹਿੰਦੇ ਸਨ ਕਿ ਅਸੀਂ ਇਸ ਤਰ੍ਹਾਂ ਦੇ ਕੇਸ 'ਚ ਨਹੀਂ ਹਾਂ, ਤਾਂ ਉਸ ਤੋਂ ਪਹਿਲਾਂ ਪਹਿਲਾਂ ਇਹ ਗੱਲ ਕੀਤੀ ਜਾ ਸਕਦੀ ਸੀ ਕਿ ਸ਼ਾਇਦ ਕੋਈ ਹੱਲ ਨਿਕਲ ਆਉਂਦਾ। ਅੱਗੇ ਵੀ ਇਸ ਤਰ੍ਹਾਂ ਕਈ ਵਾਰ ਹੋਇਆ। ਹੁਣ ਗੱਲ ਇਹ ਹੈ ਕਿ ਇਹਦੇ 'ਚ ਕੌਣ, ਕਿਹਨੇ ਅਣਗਹਿਲੀ ਕੀਤੀ, ਕੌਣ ਕਸੂਰਵਾਰ ਹੈ?
ਇਹ ਗੱਲਾਂ ਆਪਾਂ ਕਰ ਤਾਂ ਲੈਂਦੇ ਹਾਂ, ਪਰ ਮੈਂ ਬਹੁਤ ਘੱਟ ਸੁਣਿਆ ਕਿ ਆਪਣੇ ਦੇਸ਼ ਦੇ ਕਿਸੇ ਵਿਅਕਤੀ ਦਾ ਖਿਆਲ ਨਾ ਰੱਖਣ ਕਰਕੇ ਜਾਂ ਉਹਦੀ ਬਾਹਰ ਚੰਗੀ ਤਰ੍ਹਾਂ ਪੈਰਵਾਈ ਨਾ ਕਰਨ ਕਰਕੇ ਬਾਹਰ ਜਿਹੜੇ ਕੌਂਸੂਲੇਟਸ ਦੇ ਵਿੱਚ ਲੋਕੀ ਬੈਠੇ ਨੇ, ਐਮਬੈਸੀਜ਼ ਦੇ ਵਿੱਚ ਲੋਕੀ ਬੈਠੇ ਨੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੋਵੇ। ਇਸ ਤਰ੍ਹਾਂ ਦੇ ਮੈਂ ਇਨਸੀਡੈਂਟਸ ਬਹੁਤ ਘੱਟ ਦੇਖੇ ਨੇ। ਜੇ ਭਾਰਤੀ ਐਮਬੈਸੀ ਨੂੰ ਇਹ ਪਤਾ ਸੀ ਕਿ ਇੱਦਾਂ ਹੋ ਰਿਹਾ, ਤੇ ਦੇਖੋ ਉਹਨਾਂ ਕੋਲ ਵੀ ਦੋ ਆਪਸ਼ਨ ਸਨ, ਜਾਂ ਉਹ ਕੋਈ ਚਾਰਾਜੋਈ ਕਰਦੇ ਜਾਂ ਪੈਰਵਾਈ ਕਰਦੇ, ਕੋਈ ਲੀਗਲ ਤਰੀਕਾ ਅਪਣਾਉਂਦੇ, ਆਪਣੀ ਸਰਕਾਰ ਨੂੰ ਕਨਵੇ ਕਰਦੇ ਕਿ ਦੇਖੋ ਜੀ ਇਹ ਇੱਦਾਂ ਹੋਣ ਜਾ ਰਿਹਾ, ਆਪਾਂ ਕੁਝ ਕਰ ਸਕਦੇ ਹਾਂ ਤਾਂ ਕਰ ਲਈਏ ਜੀ। ਤੇ ਘੱਟੋ ਘੱਟ ਪਰਿਵਾਰਾਂ ਦਾ ਵੀ ਇੱਕ ਰਾਈਟ ਸੀ ਕਿ ਪਰਿਵਾਰਾਂ ਨੂੰ ਜਿਹੜਾ ਉਹ ਦੱਸਿਆ ਜਾਂਦਾ ਕਿ ਤੁਹਾਡੇ ਨਾਲ ਵੀ ਆਹ ਭਾਣਾ ਵਾਪਰਨ ਵਾਲਾ ਹੈਗਾ। ਹੁਣ ਇਹ ਹੈ ਕਿ ਇਹ ਅੰਤਰਰਾਸ਼ਟਰੀ ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ, ਕਿਉਂਕਿ ਜਿਹੜਾ ਜਸਟਿਸ ਹੈ, ਉਹ ਜਿਹੜਾ ਕਾਨੂੰਨ ਨੇ ਉਹ ਇਹ ਕਹਿੰਦੇ ਨੇ, ਜਿਹੜਾ ਲੌਜਿਕ ਆ ਉਹ ਵੀ ਇਹ ਕਹਿੰਦਾ ਵੀ ਜੇ ਕੋਈ ਕ੍ਰਿਮੀਨਲ ਵੀ ਹੈ ਤਾਂ ਉਹਨੂੰ ਵੀ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਰਾਈਟ ਹੈ, ਉਹਨੂੰ ਵੀ ਆਪਣੇ ਕੇਸ ਦਾ ਸਟੇਟਸ ਜਾਣਨ ਦਾ ਰਾਈਟ ਹੈ, ਔਰ ਉਹਦੇ ਪਰਿਵਾਰ ਨੂੰ ਤਾਂ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਪਤਾ ਹੋਵੇ ਕਿ ਸਾਡਾ ਬੰਦਾ ਕਿੱਥੇ ਹੈ, ਉਹਦੀ ਹਾਲਤ ਕੀ ਹੈ, ਉਹਨੂੰ ਕੀ ਸਜ਼ਾ ਹੋਈ ਹੈ, ਉਹ ਕਦੀ ਛੁੱਟੇਗਾ ਕਿ ਨਹੀਂ ਛੁੱਟੇਗਾ, ਉਹ ਜਿੰਦਾ ਵਾਪਸ ਆਏਗਾ ਕਿ ਵਾਕਈ ਉਹਨੂੰ ਮੌਤ ਦੀ ਸਜ਼ਾ ਹੋ ਗਈ ਤਾਂ ਉਹਨੇ ਮਾਰਿਆ ਹੀ ਜਾਣਾ। ਤੇ ਘੱਟੋ ਘੱਟ ਉਹਨਾਂ ਨੂੰ ਪਤਾ ਹੋਵੇ ਕਿ ਅੱਜ ਸਾਡੇ ਜਿਹੜਾ ਬੰਦਾ ਸਾਡੇ ਘਰ ਦਾ ਜੀ ਹੈ, ਅੱਜ ਉਹਦਾ ਸਿਰ ਕਲਮ ਕਰ ਦਿੱਤਾ ਜਾਣਾ, ਇਹ ਉਹਨੂੰ ਪਤਾ ਤਾਂ ਹੋਣਾ ਚਾਹੀਦਾ। ਹੁਣ ਇਸ ਮਾਮਲੇ 'ਚ ਪਰਿਵਾਰ ਆਪਣੇ ਜੀਆਂ ਦੀ ਸ਼ਕਲ ਵੀ ਨਹੀਂ ਵੇਖ ਸਕਣਗੇ, ਅੰਤਿਮ ਰਸਮਾਂ ਵੀ ਨਹੀਂ ਕਰ ਸਕਣਗੇ। ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਆਪਣੇ ਜੀਆਂ ਦੀ ਸ਼ਕਲ ਵੀ ਨਹੀਂ ਵੇਖ ਸਕਣਗੇ, ਆਪਣੇ ਜੀਆਂ ਦੀਆਂ ਅੰਤਿਮ ਰਸਮਾਂ ਵੀ ਨਹੀਂ ਕਰ ਸਕਣਗੇ। ਤੇ ਗੱਲ ਇੱਕ ਮੁੱਦਾ ਹੋਰ ਵੀ ਹੈ, ਕੈਪੀਟਲ ਪਨਿਸ਼ਮੈਂਟ ਦੀ ਵੀ ਗੱਲ ਹੈ। ਪਰ ਕੈਪੀਟਲ ਪਨਿਸ਼ਮੈਂਟ ਦੀ ਗੱਲ ਤਾਂ ਆਪਾਂ ਤਾਂ ਕਰੀਏ ਜੇ ਆਪਣੇ ਦੇਸ਼ ਵਿੱਚ ਕੈਪੀਟਲ ਪਨਿਸ਼ਮੈਂਟ ਨਾ ਹੋਵੇ ਤਾਂ। ਉਨੀ ਦੇਰ ਜਿੰਨੀ ਦੇਰ ਆਪਣੇ ਦੇਸ਼ ਵਿੱਚ ਲੋਕ ਫਾਂਸੀ ਲਟਕਾਏ ਜਾਂਦੇ ਨੇ, ਉਨੀ ਦੇਰ ਸਾਊਦੀ ਨੂੰ ਕੋਈ ਕੀ ਕਹੇਗਾ, ਕੀ ਕਿਹਾ ਜਾ ਸਕਦਾ? ਔਰ ਜਿੱਦਾਂ ਜਿੱਦਾਂ ਫਾਂਸੀ ਜਾਰੀ ਹੈ, ਜਿੱਦਾਂ ਜਿੱਦਾਂ ਉੱਥੇ ਸਿਰ ਕਲਮ ਕਰਨੇ ਜਾਰੀ ਨੇ, ਉੱਦਾਂ ਉੱਦਾਂ ਅਜੇ ਬਹਿਸ ਜਾਰੀ ਹੈ ਕੈਪੀਟਲ ਪਨਿਸ਼ਮੈਂਟ ਬਾਰੇ ਵੀ ਇਹਨੂੰ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ। ਇੱਕ ਤਾਂ ਇਹ ਗੱਲ ਹੈ। ਦੂਜਾ ਇਹ ਹੈ ਕਿ ਮੈਂ ਅੱਗੇ ਗੱਲ ਕੀਤੀ ਕਿ ਦੇਸ਼ਾਂ ਦੇਸ਼ਾਂ ਦੇ ਫਰਕ ਨਾਲ ਫਰਕ ਪੈਂਦਾ ਕਿ ਬਈ ਉਹਨਾਂ ਲੋਕਾਂ ਨਾਲ ਕਿੱਦਾਂ ਦਾ ਵਿਵਹਾਰ ਕੀਤਾ ਜਾਂਦਾ ਐਮਬੈਸੀਆਂ ਵੱਲੋਂ, ਕੌਂਸੂਲੇਟਸ ਵੱਲੋਂ। ਦੂਜੀ ਇੱਕ ਪ੍ਰੋਬਲਮ ਇੱਥੇ ਵੀ ਹੈ, ਅਸੀਂ ਕਿਹੜੇ ਚੰਗੇ ਚੰਗੇ ਦੇਸ਼ਾਂ ਨੂੰ ਲੋਕ ਗਏ ਨੇ, ਉਹਨਾਂ ਨੂੰ ਆਪਾਂ NRIs ਕਹਿੰਦੇ ਹਾਂ, ਆਪਾਂ ਉਹਨਾਂ ਨੂੰ ਮਾਣ ਸਤਿਕਾਰ ਵੀ ਦਿੰਦੇ ਹਾਂ, ਆਪਾਂ ਉਹਨਾਂ ਦੀ ਗੱਲ ਵੀ ਧਿਆਨ ਨਾਲ ਸੁਣਦੇ ਹਾਂ, ਆਫੀਸਰਸ ਵੀ ਉਹਨਾਂ ਦੀ ਗੱਲ ਧਿਆਨ ਨਾਲ ਸੁਣਦੇ ਨੇ, ਆਫੀਸਰਸ ਵੀ ਉਹਨਾਂ ਦੀ ਗੱਲ ਪ੍ਰਾਇਓਰਟੀ ਤੇ ਸੁਣਦੇ ਨੇ, ਉਹਨਾਂ ਦੇ ਮਸਲੇ ਹੱਲ ਕਰਨ ਲਈ ਸਭਾਵਾਂ ਵੀ ਬਣੀਆਂ ਨੇ, ਸਰਕਾਰਾਂ ਵੀ ਖਿਆਲ ਦਿੰਦੀਆਂ ਨੇ। ਪਰ ਕੁਝ ਦੇਸ਼ ਐਸੇ ਨੇ ਜਿਨ੍ਹਾਂ ਦੇ ਵਿੱਚ ਗਏ ਲੋਕਾਂ ਨੂੰ ਆਪਾਂ NRIs ਵਰਗਾ ਸਮਝਦੇ ਹੀ ਨਹੀਂ।
ਹਾਂ, ਪਿੱਛੇ ਜੇ ਜਦੋਂ NRI ਸਭਾ ਦੀਆਂ ਚੋਣਾਂ ਹੋਈਆਂ ਤਾਂ ਉਦੋਂ ਇੱਕ ਉਮੀਦਵਾਰ ਨੇ ਇਹ ਵੀ ਇੱਕ ਗੱਲ ਕੱਢ ਮਾਰੀ ਸੀ ਵੀ ਨਹੀਂ, ਇਹ ਇੱਦਾਂ ਨਹੀਂ ਹੋ ਸਕਦਾ, ਇਹ ਜਿਹੜੇ ਲੋਕ ਇਹਨਾਂ ਦੇਸ਼ਾਂ ਨੂੰ ਗਏ ਹੋਏ ਨੇ ਆਪਣੀ ਰੋਜ਼ੀ ਰੋਟੀ ਕਮਾਉਣ, ਉਹ ਭਾਵੇਂ ਕਿਹੜੇ ਵੀ ਦਰਜੇ ਦੇ ਕੰਮ ਕਰਦੇ ਨੇ, ਕਿੱਦਾਂ ਦਾ ਕੰਮ ਕਰਦੇ ਨੇ, ਇਹ ਸਵਾਲ ਨਹੀਂ ਹੈ। ਸਵਾਲ ਇਹ ਹੈ ਕਿ ਉਹ ਭਾਰਤ ਤੋਂ ਬਾਹਰ ਗਏ ਹੋਏ ਨੇ, ਉਹ ਬਾਹਰ ਜਾ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਆਪਾਂ NRI ਹੀ ਮੰਨੀਏ, ਉਹਨਾਂ ਦੀਆਂ ਵੋਟਾਂ ਹੋਣ। ਹੁਣ ਗੱਲ ਇਹ ਹੈ ਕਿ ਪੰਜਾਬ ਇੱਕ ਇੰਡਸਟਰੀ ਹੈ। ਪੰਜਾਬ ਇੰਡਸਟਰੀ ਕਾਹਦੀ ਹੈ? ਅਸੀਂ ਬੰਦੇ ਬਾਹਰ ਭੇਜਣ ਦੀ ਇੱਕ ਇੰਡਸਟਰੀ ਬਣਾ ਲਈ ਹੈ। ਅਸੀਂ ਲੋਕ ਬਾਹਰ ਜਾਣ ਨੂੰ ਇੱਕ ਚੰਗਾ ਕੈਰੀਅਰ ਮੰਨਦੇ ਹਨ, ਲੋਕ ਸਫਲ ਵੀ ਹੁੰਦੇ ਹਨ, ਇਸੇ ਕਰਕੇ ਹੋਰ ਲੋਕਾਂ 'ਚ ਉਤਸ਼ਾਹ ਆਉਂਦਾ ਕਿ ਸਾਨੂੰ ਵੀ ਬਾਹਰ ਜਾਣਾ ਚਾਹੀਦਾ। ਪਰ ਜਦ ਮਾਲਟਾ ਕਾਂਡ ਹੁੰਦਾ, ਜਦ ਵਿਦੇਸ਼ਾਂ ਵਿੱਚ ਧੱਕੇ ਹੁੰਦੇ ਹਨ, ਜਦ ਏਜੰਟਾਂ ਦੇ ਹੱਥੀਂ ਚੜ੍ਹ ਕੇ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਟੱਪਣਾ ਪੈਂਦੇ ਨੇ, ਬਰਫਾਂ ਵਿੱਚ ਜੰਗਲਾਂ ਵਿੱਚ ਤੁਰਨਾ ਪੈਂਦਾ, ਜਦ ਪਾਸਪੋਰਟ ਰੱਖ ਕੇ ਬੰਧਕ ਬਣਾ ਕੇ ਕੰਮ ਕਰਾਏ ਜਾਂਦੇ ਨੇ, ਉਦੋਂ ਇੱਕ ਸੋਚ ਵੀ ਆਉਂਦੀ ਹੈ ਕਿ ਕੀ ਦੇਸ਼ ਨਾ ਸਹੀ ਪੰਜਾਬ ਨੂੰ ਇੱਕ ਵੱਖਰੇ ਮੰਤਰਾਲੇ ਤੇ ਕਿਸੇ ਸੰਵੇਦਨਸ਼ੀਲ ਮੰਤਰੀ ਦੀ ਲੋੜ ਨਹੀਂ ਹੈ ਜਿਹੜਾ ਪ੍ਰਦੇਸ਼ ਜਾਣ ਵਾਲਿਆਂ ਦੇ ਉਹਨਾਂ ਦੇ ਹੱਕਾਂ ਦਾ ਖਿਆਲ ਕਰ ਸਕੇ, ਉਹਨਾਂ ਦੇ ਪਰਿਵਾਰਾਂ ਦੀਆਂ ਪਿੱਛੋਂ ਸਮੱਸਿਆਵਾਂ ਸੁਣ ਸਕੇ, ਉਹਨਾਂ ਦੇ ਬਾਹਰ ਸੁੱਖ ਸਾਂਦ ਬਾਰੇ ਜਾਣਕਾਰੀ ਲੈ ਸਕੇ, ਪਰਿਵਾਰਾਂ ਨੂੰ ਦੇ ਸਕੇ, ਆਪਸ 'ਚ ਕੋਈ ਤਾਲਮੇਲ ਬਿਠਾ ਸਕੇ। ਪੰਜਾਬ ਦੇ ਮੁੱਖ ਮੰਤਰੀ captain amrinder singh ਉਹਨਾਂ ਨੇ ਇਸ ਬਾਰੇ 'ਚ ਇੱਕ ਬੜਾ ਚੰਗਾ ਜਿਹੜਾ ਉਹ ਬਿਆਨ ਦਿੱਤਾ ਹੈ। ਉਹਨਾਂ ਨੇ ਇਸ ਘਟਨਾ ਨੂੰ ਜਿਹੜਾ ਉਹ ਘਿਨਾਉਣੀ ਆਖਿਆ, ਅਣਮਨੁੱਖੀ ਆਖਿਆ ਔਰ ਕਿਹਾ ਕਿ ਇਹ ਅਸਫਲਤਾ ਹੈ ਸਾਡੇ ਸਿਸਟਮ ਦੀ ਔਰ ਵਿਦੇਸ਼ ਮੰਤਰਾਲੇ ਦੀ। ਤੇ ਇਹ ਵੀ ਉਹ ਕਹਿੰਦੇ ਨੇ ਵੀ ਮੈਂ ਚੈੱਕ ਕਰਾਉਣਾ ਚਾਹਾਂਗਾ ਕਿ ਵੀ ਹਾਂ ਬਈ ਕਾਨੂੰਨੀ ਮਦਦ ਉਹਨਾਂ ਨੂੰ ਮਿਲ ਰਹੀ ਸੀ ਕਿ ਨਹੀਂ ਮਿਲ ਰਹੀ ਸੀ। ਉਹਨਾਂ ਨੇ ਰਿਪੋਰਟ ਮੰਗੀ ਹੈ ਵਿਦੇਸ਼ ਮੰਤਰਾਲੇ ਨੂੰ, ਉਹਨਾਂ ਨੇ ਕਿਹਾ ਕਿ ਸਾਨੂੰ ਰਿਪੋਰਟ ਦਿਓ ਕਿ ਕੀ ਹੈ। ਇਸ ਤਰ੍ਹਾਂ ਹੈ ਕਿ ਇਹ ਜਿਹੜਾ ਵਰਤਾਰਾ ਹੈ, ਇਹ ਵਰਤਾਰੇ ਵਿੱਚ ਪੰਜਾਬ ਇਸ ਵੇਲੇ ਇੱਕ ਬਹੁਤ ਵੱਡਾ ਦੁਖਾਂਤ ਭੋਗਦਾ। ਜਿੱਦਾਂ ਇੱਕ ਪਾਸੇ ਤਾਂ ਪੰਜਾਬ ਵਿੱਚ ਬਾਹਰੋਂ ਪੈਸਾ ਆਉਂਦਾ ਤੇ ਇੱਥੇ ਦੇ ਲੋਕ ਤਰੱਕੀ ਕਰਦੇ ਨੇ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਪੰਜਾਬ 'ਚ ਬਾਹਰੋਂ ਪੈਸਾ ਆਉਂਦਾ, ਉਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕ ਖੁਸ਼ਹਾਲ ਹੋਏ ਨੇ, ਉਹ ਆਪਣੇ ਪੈਰਾਂ 'ਤੇ ਨਹੀਂ ਖੜ੍ਹੇ ਹੋਏ, ਉਹਨਾਂ ਨੇ ਬਹੁਤ ਕੁਝ ਬਣਾਇਆ, ਬਹੁਤ ਕੁਝ ਕੀਤਾ। ਪਰ ਜਦੋਂ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ ਨੇ ਉਦੋਂ ਇੱਕ ਵਾਰ ਮਨ ਜ਼ਰੂਰ ਦੁਖਦਾ, ਇੱਕ ਵਾਰ ਮਨ ਜ਼ਰੂਰ ਸੋਚਣ 'ਤੇ ਮਜਬੂਰ ਹੁੰਦਾ ਕਿ ਬਈ ਇਹਦਾ ਕਿਆ ਕੋਈ ਹੱਲ ਹੈ। ਇਸ ਮਾਮਲੇ 'ਚ ਘੱਟੋ ਘੱਟ ਮੈਂ ਇਹ ਸਮਝਦਾ ਕਿ ਰਿਸਪੌਂਸਿਬਿਲਟੀ ਜ਼ਰੂਰ ਫਿਕਸ ਹੋਣੀ ਚਾਹੀਦੀ ਹੈ, ਕਿੰਨੇ ਕਿੰਨੇ ਕਿੱਥੇ ਕਿੱਥੇ ਗਲਤੀ ਕੀਤੀ। ਇਹ ਮਨੁੱਖੀ ਸੰਵੇਦਨਾਵਾਂ ਦਾ ਮਾਮਲਾ ਹੈ, ਇਹ ਮਨੁੱਖਤਾ ਦਾ ਮਾਮਲਾ ਹੈ। ਜੇ ਆਪਾਂ ਇਹ ਕਹੀਏ ਕਿ ਅਣਮਨੁੱਖੀ ਗੱਲ ਸਾਊਦੀ ਅਰੇਬੀਆ ਨੇ ਕੀਤੀ ਹੈ, ਨਹੀਂ, ਆਪਾਂ ਇਹ ਇਕੱਲੀ ਗੱਲ ਉਹਨਾਂ ਤੇ ਸਿਰ ਤੇ ਸੁੱਟ ਕੇ ਆਪ ਸੁਰਖਰੂ ਨਾ ਹੋਈਏ। ਆਪਾਂ ਆਪਣੇ ਵੀ ਕਿੱਥੇ ਕਿੱਥੇ ਸਾਡੀਆਂ ਮੋਰੀਆਂ ਨੇ ਜਿਹੜੀਆਂ ਪਲੱਗ ਕਰਨ ਵਾਲੀਆਂ ਨੇ, ਉਹ ਆਪਾਂ ਨੂੰ ਦੇਖਣਾ ਪਏਗਾ। ਆਪਾਂ ਨੂੰ ਦੇਖਣਾ ਪਏਗਾ ਵੀ ਕਿਵੇਂ, ਕਿਉਂਕਿ ਇਹ ਇੱਕਾ ਦੁੱਕਾ ਗੱਲ ਨਹੀਂ ਹੈ ਨਾ। ਅੱਜ ਪਿੰਡਾਂ ਦੇ ਪਿੰਡ ਬਾਹਰ ਗਏ ਹੋਏ ਨੇ, ਅੱਜ ਸ਼ਹਿਰਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਬਾਹਰ ਜਾ ਰਹੇ ਨੇ। ਜਿਹੜੇ ਲੋਕ ਬਾਹਰ ਜਾ ਰਹੇ ਨੇ, ਉਹਨਾਂ ਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਕਈ ਤਰ੍ਹਾਂ ਦੇ ਉਹਨਾਂ ਦੇ ਖਦਸ਼ੇ ਨੇ, ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ। ਉਹਨਾਂ ਮੁਸ਼ਕਲਾਂ ਲਈ ਕੋਈ ਸੋਲਿਡ ਹੱਲ ਹੋਣਾ ਚਾਹੀਦਾ। ਬਾਕੀ ਇਸ ਮਾਮਲੇ ਤੇ ਜਿਹੜਾ ਇਹ ਮਾਮਲਾ ਵਾਪਰਿਆ ਦੋਵਾਂ ਪਰਿਵਾਰਾਂ ਦੇ ਨਾਲ, ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਕਰਨ ਤੋਂ ਇਲਾਵਾ ਵੱਡੀ ਗੱਲ ਤਾਂ ਇਹ ਹੈ ਕਿ ਘੱਟੋ ਘੱਟ ਇੰਨਾ ਇਨਸ਼ੋਰ ਕਰ ਸਕੇ ਸਰਕਾਰ, ਪੰਜਾਬ ਦੀ ਸਰਕਾਰ ਜ਼ੋਰ ਪਾਵੇ। captain amrinder singh ਨੇ ਇੱਕ ਸ਼ੁਰੂਆਤ ਕੀਤੀ ਹੈ, ਮੈਂ ਚਾਹਾਂਗਾ ਕਿ ਉਹ ਇਸ ਗੱਲ ਨੂੰ ਲੌਜੀਕਲ ਕੰਕਲੂਜਨ ਤੇ ਲੈ ਕੇ ਜਾਣ ਕਿ ਘੱਟੋ ਘੱਟ ਉਹਨਾਂ ਨੂੰ ਮ੍ਰਿਤਕ ਦੇਹਾਂ ਤਾਂ ਪਰਿਵਾਰਾਂ ਨੂੰ ਅਸੀਂ ਦੇ ਸਕੀਏ ਕਿ ਲਓ ਤੁਹਾਡੇ ਜੀ ਅਸੀਂ ਜਿਉਂਦੇ ਵਾਪਸ ਨਹੀਂ ਲਿਆ ਸਕੇ, ਉਹ ਜਿਉਂਦੇ ਵਾਪਸ ਨਹੀਂ ਆ ਸਕੇ, ਜੈਸੇ ਵੀ ਹਾਲਾਤ ਬਣੇ, ਲਓ ਹੁਣ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਉਹਨਾਂ ਦੀਆਂ ਮ੍ਰਿਤਕ ਦੇਹਾਂ ਹੀ ਲਿਆ ਕੇ ਦੇ ਰਹੇ ਹਾਂ, ਚਲੋ ਤੁਸੀਂ ਆਪਣੇ ਹੱਥੀਂ ਉਹਨਾਂ ਦੀਆਂ ਅੰਤਿਮ ਰਸਮਾਂ ਨੇ ਜਿਹੜੀਆਂ ਉਹ ਪੂਰੀਆਂ ਕਰ ਲਓ। ਤੇ ਮੈਂ ਸਮਝਦਾ ਕਿ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਉਹ ਆਪਾਂ ਜਨਾਬ ਮੁਨੀਰ ਅਸਰੀ ਦੇ ਇੱਕ ਸ਼ੇਅਰ ਨਾਲ ਖਤਮ ਕਰ ਲਈਏ। ਉਹਨਾਂ ਲਿਖਿਆ ਕਿ ਆਪਣੀ ਸੂਲੀ ਆਪੇ ਚੁੱਕਣੀ ਪੈਂਦੀ ਕਿਉਂ, ਆਪਣੀ ਸੂਲੀ ਆਪੇ ਚੁੱਕਣੀ ਪੈਂਦੀ ਕਿਉਂ, ਜੇ ਸਰਕਾਰਾਂ ਦਿਲ ਦਾ ਹਾਲ ਪਛਾਣਦੀਆਂ। ਜੇ ਸਰਕਾਰਾਂ ਹੀ ਦਿਲਾਂ ਦੀਆਂ ਜਾਣ ਲੈਂਦੀਆਂ ਤੇ ਫਿਰ ਸ਼ਾਇਦ ਮੁਸ਼ਕਲਾਂ ਘੱਟ ਹੁੰਦੀਆਂ, ਮੁਸ਼ਕਲਾਂ ਬਹੁਤ ਘੱਟ ਹੁੰਦੀਆਂ, ਸ਼ਾਇਦ ਮੁਸ਼ਕਲਾਂ ਹੋਰ ਘੱਟ ਹੋ ਸਕਦੀਆਂ ਜੇ ਇੱਦਾਂ ਦੀ ਗੱਲ ਹੁੰਦੀ। ਦੋਸਤੋ, ਸਮਾਂ ਕੱਢਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।